ਦੁਨੀਆ ਦੇ ਵਿੱਚ ਚੰਗਿਆਈ ਅਤੇ ਬੁਰਿਆਈ ਦੋਹਾਂ ਦਾ ਕੋਈ ਅੰਤ ਨਹੀਂ ਹੈ। ਇਸ ਸੱਚਾਈ ਨੂੰ ਪੇਸ਼ ਕਰਦੀ ਹੋਈ ਤਸਵੀਰ ਸਾਹਮਣੇ ਆਈ ਹੈ, ਜਿੱਥੇ ਇੱਕ ਮਾਸੂਮ 1.5 ਸਾਲ ਦੇ ਬੱਚੇ ਨੂੰ ਖੁੱਲੇ ਅਸਮਾਨ ਦੇ ਥੱਲੇ ਨਾਲੇ ਦੇ ਕੋਲ ਕੋਈ ਸੜਕ ਕਿਨਾਰੇ ਸੁੱਟ ਗਿਆ ਅਤੇ ਦੂਜੇ ਪਾਸੇ ਇਸ ਮਾਸੂਮ ਬੱਚੇ ਦੀ ਮਦਦ ਕਰਨ ਲਈ ਲੋਕ ਭਲਾਈ ਕਾਰਜਾਂ ਦੇ ਵਿੱਚ ਲੱਗੇ ਇਨਸਾਨ ਉੱਥੇ ਪਹੁੰਚ ਗਏ ਅਤੇ ਇਸ ਬੱਚੇ ਨੂੰ ਪਰਿਵਾਰ ਵਾਲਾ ਆਸਰਾ ਦਿੱਤਾ। ਘਟਨਾ ਬੀਤੇ ਐਤਵਾਰ ਦੀ ਹੈ, ਜਦ ਰਾਤ ਨੂੰ ਕਰੀਬ 8 ਵਜੇ ਇੱਕ ਮੋਟਰਸਾਈਕਲ ਸਵਾਰ ਜਦ ਸੜਕ ਤੇ ਜਾ ਰਿਹਾ ਸੀ ਤਾਂ ਉਸ ਦੇ ਕੰਨੀ ਇੱਕ ਛੋਟੇ ਜਿਹੇ ਬੱਚੇ ਦੀ ਰੋਣ ਦੀ ਆਵਾਜ਼ ਪੈਂਦੀ ਹੈ। ਉਸ ਨੌਜਵਾਨ ਵੱਲੋਂ ਇਸ ਸਾਰੀ ਘਟਨਾ ਬਾਰੇ ਸਮਾਜ ਸੇਵੀ ਸੰਸਥਾ ਪ੍ਰਭ ਆਸਰਾ ਨੂੰ ਸੂਚਨਾ ਦਿੱਤੀ ਜਾਂਦੀ ਹੈ ਅਤੇ ਸਮਾਜ ਸੇਵੀ ਸੰਸਥਾ ਦੇ ਕਾਰਕੁਨ ਉੱਥੇ ਪਹੁੰਚਦੇ ਨੇ। ਦੱਸ ਦਈਏ ਕਿ ਖਰੜ kurali ਦੇ ਮੁੱਖ ਰਸਤੇ ਦੇ ਨਾਲ ਲੱਗਦੇ ਨਾਲੇ ਦੇ ਕੋਲ ਇਹ 1.5 ਸਾਲ ਦਾ ਮਾਸੂਮ ਬੱਚਾ ਲਾਵਾਰਿਸ ਹਾਲਤ ਦੇ ਵਿੱਚ ਪਿਆ ਸੀ। ਜਦ ਹੀ ਸਮਾਜ ਸੇਵੀ ਸੰਸਥਾ ਦੇ ਕਾਰਕੁਨ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਬੱਚੇ ਨੂੰ ਚੁੱਕਿਆ ਜਾਂਦਾ ਹੈ ਅਤੇ ਬੱਚੇ ਦੇ ਬਾਰੇ ਮੋਹਾਲੀ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਬੱਚੇ ਨੂੰ ਡਾਕਟਰੀ ਜਾਂਚ ਲਈ ਹਸਪਤਾਲ ਲਿਜਾਇਆ ਗਿਆ, ਜਿੱਥੋਂ ਇਹ ਪਤਾ ਲੱਗਿਆ ਹੈ ਕਿ ਇਹ ਬੱਚਾ ਮਾਨਸਿਕ ਤੌਰ ਤੇ ਕਮਜ਼ੋਰ ਹੈ। ਜਾਣਕਾਰੀ ਅਨੁਸਾਰ ਜਾਂਚ ਰਿਪੋਰਟ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ ਹੈ, ਉਸ ਦੇ ਮੁਤਾਬਕ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਇਸ ਬੱਚੇ ਨੂੰ ਪ੍ਰਭ ਆਸਰਾ ਲਿਜਾਇਆ ਗਿਆ ਹੈ।
ਥੱਲੇ ਵੀ ਦੇ ਉੱਤੇ ਬੱਚੇ ਨੂੰ ਬਿਨਾਂ ਕਿਸੇ ਥੱਲੇ ਵਿਛਾਇਆ ਵੀ ਕੁਝ ਨਹੀਂ ਸੀ, ਹੈ ਨਾ?
ਨਹੀਂ, ਕੁਛ ਨਹੀਂ ਦਿੱਤਾ ਜੀ, ਰੋ ਰੋ ਰਿਹਾ ਸੀਗਾ ਜੀ, ਮੈਂ ਆ ਕੇ ਦੇਖਿਆ ਜੀ ਨੇਰੇ।
ਰੋਡ ਦੇ ਬਿਲਕੁਲ ਕਿਨਾਰੇ ਇੱਥੇ ਕਿੰਨੇ ਪਸ਼ੂ, ਪੰਛੀ, ਜਾਨਵਰ, ਕੁੱਤੇ ਅਕਸਰ ਹੀ ਇੱਥੇ ਫਿਰਦੇ ਆ।
ਹਾਂਜੀ।
ਪਤਾ ਨਹੀਂ ਕਿਉਂ ਇਹ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਬੱਚੇ ਨੂੰ ਕੋਈ ਤੁਸੀਂ ਪਾਉਂਦਾ ਨਹੀਂ ਵੇਖਿਆ ਹੈ ਨਾ?
ਨਹੀਂ, ਪਾਉਂਦਾ ਨਹੀਂ। ਮੈਂ ਡਰਾਈਵ ਦਾ ਕੰਮ ਕਰਦਾ ਜੀ ਖਰੜ।
ਹਾਂਜੀ।
ਸਮਾਣਾ ਕਲਾਂ ਪਿੰਡ ਹੈ ਜੀ ਆਪਣਾ। ਤੇ ਮੈਂ ਲੰਘਿਆ ਜਾਂਦਾ ਸੀਗਾ ਜੀ, ਰੋਣੇ ਦੀ ਆਵਾਜ਼ ਸੁਣੀ ਜੀ ਮੈਂ।
ਅੱਛਾ। ਹਾਂ।
ਮੋਟਰਸਾਈਕਲ ਮੈਂ ਘੱਬਰ ਗਿਆ ਜੀ, ਮਾਂ ਜੀ ਬੱਚਾ ਪਿਆ ਬਾਹਰ। ਉਹਨੇ ਆ ਕੇ ਦੇਖਿਆ ਜੀ ਫਿਰ ਆ ਕੇ ਇਹਨਾਂ ਨੂੰ।
ਇਹ ਤੇ ਬੜੀ ਕਲਪਨਾ ਵੀ ਨਹੀਂ ਕਰ ਸਕਦੇ ਵੀ ਕੋਈ ਬੰਦਾ ਇਹੋ ਜਿਹੇ ਹਾਲਾਤਾਂ 'ਚ ਪਾ ਜਾਊਗਾ, ਹੈ ਨਾ?
ਜੀ, ਰੋਡ ਵੀ ਚੱਲ ਰਹੀ ਹੈਗੀ ਆ, ਕੋਈ ਹੋਰ ਵੀ ਨੁਕਸਾਨ ਹੋ
ਰੋਡ ਵੀ ਚੱਲਦੀ ਹੈ ਤੇ ਬੱਚਾ ਸੜਕ ਦੇ ਕਿਨਾਰੇ ਤੇ, ਬਿਲਕੁਲ ਸੜਕ ਦੇ ਕਿਨਾਰੇ ਤੇ ਹੈ ਤੇ ਥੱਲੇ ਕਿੱਦਾਂ ਕਿਹੋ ਜਿਹਾ ਰਫ ਇੱਕ ਫਰਸ਼ ਹੈ, ਰਫ ਕਿਨਾਰੇ ਤੇ ਜਿਸ ਤਰੀਕੇ ਨਾਲ ਇੱਕ ਨਾਲਾ ਜਾਂਦਾ ਹੁੰਦਾ ਨਾ, ਨਾਲੇ ਦੇ ਉੱਤੇ ਪਾਇਆ ਹੋਇਆ ਹੈ ਤੇ ਬੱਚਾ ਥੋੜਾ ਜਿਹਾ ਮੈਨੂੰ ਲੱਗਦਾ ਮੂਵਮੈਂਟ ਨਾਲ ਥੱਲੇ ਗਿਰ ਗਿਆ।
ਹਾਂਜੀ। ਹਾਂਜੀ।
ਕਿੰਨੀ ਤੇਜ਼ ਮਤਲਬ ਇਹ ਸੜਕ ਦੇ ਉੱਤੇ ਟ੍ਰੈਫਿਕ ਹੈਗੀ ਹੈ, ਇਨਸਾਨੀਅਤ ਵਾਲੀ ਗੱਲ ਹੈਗੀ ਹੈ। ਅਦਰਵਾਈਜ਼ ਤਾਂ ਇੰਨੀ ਦੂਰ ਤਾਂ ਬਾਈ ਚਾਂਸ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਦੇਖ ਲਿਆ।
ਐਕਸੀਡੈਂਟ ਜੀ, ਮੈਂ ਹਾਕਾਂ ਮਾਰੀਆਂ ਜੀ ਉਹਨੂੰ ਤਾਂ ਵੀ ਵੈਸੇ ਹੀ ਹੌਰਨ ਮਾਰਦਾ ਮੈਂ ਮੋਟਰਸਾਈਕਲ ਮਾਰਦਾ ਜੀ।
ਹਾਂ ਹਾਂ ਹਾਂ।
ਅੱਛਾ ਸੀਗਾ ਮਾਂ ਜੀ ਬੱਚਾ ਪਿਆ ਜੀ ਬਾਹਰ ਬੱਚਾ।
ਆ ਦੇਖੋ ਇੱਥੇ ਕਈ ਵਾਰ ਕਿੰਨੇ ਅਕਸਰ ਡੌਗੀ ਵਗੈਰਾ ਹੁੰਦੇ ਆ ਨਾ, ਤੁਰੇ ਫਿਰਦੇ ਉਹ।
ਤੇ ਕ੍ਰੈਡਲ ਇੱਥੇ ਲਗਾਇਆ ਹੋਇਆ। ਮੈਂ ਬਾਰ-ਬਾਰ ਅਸੀਂ ਕਹਿੰਦੇ ਹੁੰਦੇ ਹਾਂ ਵੀ ਇਸ ਕ੍ਰੈਡਲ ਦੇ ਵਿੱਚ ਕੋਈ ਬਹੁਤ ਵੱਡੀ ਤੁਹਾਡੀ ਮਜਬੂਰੀ ਬਣ ਗਈ ਹੈ ਤੇ ਨਹੀਂ ਤੁਸੀਂ ਹੈ ਨਾ ਬੱਚੇ ਦੀ ਉਸ ਵੇਲੇ ਜ਼ਿੰਮੇਵਾਰੀ ਲੈ ਸਕਦੇ ਤੇ ਕ੍ਰੈਡਲ ਦੇ ਵਿੱਚ ਪਾ ਦਿਓ।
ਹਾਂਜੀ।
ਪਰ ਬੜੇ ਅਫਸੋਸ ਦੀ, ਬੜੇ ਦੁੱਖ ਦੀ ਤੇ ਬੜੀ ਚਿੰਤਾ ਦੀ ਗੱਲ ਹੈਗੀ ਹੈ ਕਿ ਇਸ ਤਰ੍ਹਾਂ ਦੇ ਮਤਲਬ ਹਾਲਾਤਾਂ ਦੇ ਵਿੱਚ ਬੱਚੇ ਨੂੰ ਉੱਥੇ ਪਾ ਕੇ ਚਲੇ ਜਾਣਾ।
ਹਾਂਜੀ।
ਆਜੋ ਆਜੋ ਤੁਸੀਂ, ਧੰਨਵਾਦ ਤੁਹਾਡਾ।
ਨਹੀਂ, ਮਾੜਾ ਫੋਨ ਸਾਇਲੈਂਟ ਕਰ।
ਹੂੰ ਹੂੰ ਹੂੰ।
ਕੁਝ ਬਾਜੂ ਦੀ ਵੀ ਪ੍ਰੋਬਲਮ ਲੱਗਦੀ ਹੈ, ਕੁਝ ਲੱਗਦਾ ਹੈਗਾ ਕਿ ਬੱਚਾ ਸਪੈਸ਼ਲ ਲੱਗਦਾ ਹੈਗਾ ਤੇ ਕਈ ਤਰ੍ਹਾਂ ਦੀਆਂ ਦਿੱਕਤਾਂ, ਇਹ ਰਿਸਪੌਂਸ ਵੀ ਨਹੀਂ ਦੇ ਰਿਹਾ। ਬੱਚਾ ਲੱਗਦਾ ਵੀ ਮਤਲਬ 8-9 ਮਹੀਨੇ ਤੋਂ ਜ਼ਿਆਦਾ ਦਾ ਹੈਗਾ, ਬੇਬੀ ਬੁਆਏ ਹੈਗਾ। ਤੇ ਬਾਕੀ ਡਾਕਟਰ ਸਾਹਿਬ ਕੋਲ ਹਸਪੀਟਲ ਲੈ ਕੇ ਜਾਵਾਂਗੇ, ਚੈੱਕਅਪ ਕਰਾਵਾਂਗੇ। ਬਾਕੀ ਜਿੱਦਾਂ ਉਹਨਾਂ ਨੂੰ ਮਤਲਬ ਲੱਗੇਗਾ ਉਹਨਾਂ, ਬਿਲਕੁਲ ਬਿਲਕੁਲ ਇਹਨਾਂ ਨੂੰ ਹਸਪੀਟਲ ਜ਼ਰੂਰ ਲੈ ਕੇ ਜਾਵਾਂਗੇ।
ਹੁਣ ਹਸਪੀਟਲ ਲੈ ਕੇ ਜਾ ਰਹੇ ਹੋ ਜੀ? ਠੀਕ ਹੈ। ਦੇਖਦੇ ਹੋ ਇਸ ਚੀਜ਼ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਬਿਲਕੁਲ ਜੀ, ਮੈਂ ਇਹੀ ਕਹਿਣਾ ਚਾਹਾਂਗੀ ਕਿ ਰੋਡ ਤੇ ਛੱਡਣ ਨਾਲੋਂ, ਸਾਈਡ ਤੇ ਫੁੱਟਪਾਥ ਤੇ ਛੱਡਣ ਨਾਲੋਂ ਬੈਟਰ ਹੈ ਕਿ ਕ੍ਰੈਡਲ 'ਚ ਪਾਓ ਤਾਂ ਕਿ ਬੱਚਾ ਸੇਫ ਰਵੇ। ਤੇ ਬਹੁਤ ਇਦਾਂ ਦੇ ਇਸ਼ੂਲੈਸ ਕਪਲ ਹੈਗੇ ਜਿਹੜੇ ਕਿ ਤਰਸ ਰਹੇ ਆ ਬੱਚਿਆਂ ਨੂੰ। ਇਹ ਬੱਚੇ ਅਡਾਪਟ ਹੋ ਕੇ ਉੱਥੇ ਜਾ ਸਕਦੇ ਆ ਤੇ ਕਦੇ ਵੀ ਇਹ ਨਾ ਫੀਲ ਕਰ, ਜੇ ਨਹੀਂ ਸੰਭਾਲ ਸਕਦੇ ਤੁਹਾਡਾ welcome ਹੈ, ਤੁਸੀਂ ਬੱਚੇ ਨੂੰ ਕ੍ਰੈਡਲ 'ਚ ਪਾ ਕੇ ਜਾ ਸਕਦੇ ਆ ਤੇ ਤਾਂ ਕਿ ਇਹ ਕਿਸੇ ਦੇ ਘਰ ਦੀ ਰੌਣਕ ਬਣ ਸਕਣ।